ਰੋਟੀ ਪਾਣੀ ਵੀ ਕਰਨਾ ਜਾ ਕੇ, ਤੇ ਲੇਟ ਹੀ ਬਹੁਤ ਹੋ ਗਈ ਮੈਂ ਤਾਂ। ਉਹ ਐ ਲੱਗਦੀ ਜਿਵੇਂ ਪ੍ਰਦੀਪ ਬੈਠੀ ਹੁੰਦੀ ਆ। ਇਹ ਕਿਵੇਂ ਬੈਠੀ ਅੱਜ ਉਦਾਸ ਜੀ? ਪਤਾ ਨਹੀਂ ਕੀ ਗੱਲ ਹੋ ਗਈ। ਹੋਰ ਤੂੰ ਕਿਵੇਂ ਬੈਠੀ ਕੁੜੇ ਉਦਾਸ ਜੀ? ਕੀ ਗੱਲ ਹੋ ਗਈ?
ਆ ਜਾ ਕੁੜੇ ਚਾਚੀ, ਕਿਵੇਂ ਬਸ ਉਦਾਸ ਕਾਹਦੇ, ਪਤਾ ਹੀ ਹੈ ਤੈਨੂੰ ਘਰ ਦੇ ਮਾਹੌਲ ਦਾ। ਆ ਜਾ, ਬਹਿ ਜਾ।
ਕੀ ਗੱਲ ਹੋ ਗਈ ਅੱਜ?
ਗੱਲ ਕੀ ਹੋਣੀ ਆ, ਸ਼ਹਿਰੋਂ ਆਈ ਸੀ ਮੈਂ ਤਾਂ ਆਪ।
ਅੱਛਾ।
ਤੇ ਬੱਸ ਤੋਂ ਉਤਰ ਕੇ ਇੱਥੇ ਬਹਿ ਗਈ, ਛਿੱਛੋ ਪੰਜ ਚ ਪਈ ਹੋਈ ਆ ਪਰੇਸ਼ਾਨੀਆਂ ਦੇ ਵਿੱਚ।
ਤਾਂ ਵੀ ਮੈਨੂੰ ਤਾਂ ਦੱਸ ਕੀ ਗੱਲ ਹੋ ਗਈ ਫਿਰ ਘਰੇ?
ਗੱਲ ਕੀ ਹੋਣੀ ਆ, ਸਾਰਾ ਪੈਸਾ ਟਕਾ ਤਾਂ ਬੇਬੇ ਕੋਲੇ ਆ।
ਅੱਛਾ।
ਪੈਲੀ ਪੱਠਾ ਸਾਰਾ ਨਾਂ ਉਹਦੇ।
ਅੱਛਾ।
ਕੋਈ ਐ ਤਾਂ ਨਹੀਂ ਵੀ ਹੱਥੋਂ ਮੰਗਵੀਂ ਚੀਜ਼, ਹੱਥੋਂ ਮੰਗਿਆ ਪਹਿਨਣ ਨੂੰ, ਹੱਥੋਂ ਮੰਗਿਆ ਖਾਣ ਨੂੰ।
ਅੱਛਾ।
ਕੋਈ ਇਹ ਤਾਂ ਨਹੀਂ ਵੀ ਮੈਂ ਆਪਦੀ ਮਰਜ਼ੀ ਨਾਲ ਕੋਈ ਜਵਾਕ ਨੂੰ ਹੀ ਚੀਜ਼ ਲੈ ਕੇ ਦੇ ਦੂੰਗੀ।
ਹਾਂ।
ਹੁਣ ਇਹ ਤਾਂ ਮੁੜਦਾ ਨਹੀਂ 15-15 ਦਿਨ ਦਿੱਲੀਓਂ।
ਅੱਛਾ।
ਤੇ ਮੈਂ ਇਕੱਲੀ ਰਹਿਨੀ ਆ ਘਰੇ ਤੇ ਇੰਨਾ ਕਲੇਸ਼ ਕਰਦੀ, ਇੰਨਾ ਕਲੇਸ਼ ਕਰਦੀ, ਜੇ ਕੋਈ ਚੀਜ਼ ਲੈ ਲਾਂ ਜਾਂ ਜਵਾਕਾਂ ਨੂੰ ਲੈ ਦਾਂ ਤਾਂ ਬੋਲਣ ਲੱਗ ਪੈਂਦੀ ਆ।
ਨਹੀਂ ਤੇ
ਨਾ ਪੁੱਤ, ਇਹ ਕੀ ਕਰਦਾ ਵੇਖ, ਮਾਰੂ ਕੰਨ ਤੇ। ਜਾ ਖੇਡ ਲਾ ਉਧਰ। ਐਂ ਠੱਠ ਕਰਦੇ ਆ, ਇੱਕ ਤਾਂ ਬੰਦਾ ਊਂ ਪਰੇਸ਼ਾਨ ਹੁੰਦਾ, ਇੱਕ ਜਵਾਕਾਂ ਨੇ ਲਹੂ ਪੀ ਲਿਆ। ਜਾ ਉਧਰ ਖੇਡ ਲਾ ਜਾ ਕੇ। ਜਦੋਂ ਵੇਖੋ ਮਿੱਟੀ ਪਾ ਦਿੰਦਾ ਲਿਆ ਕੇ, ਤਾਂ ਹੀ ਤਾਂ ਉਹ ਕਹਿ ਦਿੰਦੀ ਆ। ਕੰਮ ਦਾ ਪਤਾ ਕਰਕੇ ਆਈ ਆ ਸ਼ਹਿਰ।
ਅੱਛਾ।
ਬੁਟੀਕ ਤੇ ਮੈਂ ਕਿਹਾ ਚੱਲ ਲੱਗ ਜਾਨੀ ਆ, 10,000 ਰੁਪਈਆ ਕਹਿੰਦੇ ਨੇ।
ਅੱਛਾ।
ਤੇ ਹੁਣ ਇਹ ਸੋਚਦੀ ਆ ਵੀ ਜੇ ਬੁਟੀਕ ਤੇ ਲੱਗ ਗਈ ਤਾਂ ਫਿਰ ਜਵਾਕਾਂ ਨੂੰ ਕੌਣ ਸਾਂਭੂ?
ਹਾਂ।
ਕੁੜੀ ਨੂੰ ਸਕੂਲ ਤੋਰਦੀ ਨੂੰ ਤਾਂ 9 ਵੱਜ ਜਾਂਦੇ ਆ। ਉਹ ਕਹਿੰਦੇ ਵੀ 9 ਵਜੇ ਤੂੰ ਦੁਕਾਨ ਤੇ ਹੋਣੀ ਚਾਹੀਦੀ ਆ। ਤੇ ਜੇ ਮੈਂ ਹੁਣ ਕੁੜੀ ਨੂੰ ਸਕੂਲ ਤੋਰ ਕੇ 9 ਵਜੇ ਨਾਲ ਹੀ ਜਾਇਆ ਕਰੂੰਗੀ ਤੇ ਫਿਰ ਇਹ ਤਾਂ ਮੇਰੇ ਨਾਲ ਕਲੇਸ਼ ਕਰੂਗੀ ਵੀ ਤੂੰ ਘਰ ਦਾ ਕੰਮ ਕਰ। ਹੁਣ ਇਹਨੂੰ ਐ ਤਾਂ ਹੋਣੀ ਨੀ ਵੀ ਉਹਨੇ ਆਪਦਾ ਵੀ ਤਾਂ ਢਿੱਡ ਭਰਨਾ, ਕੋਈ ਆਪਦੇ ਵੀ ਸ਼ੌਂਕ ਹੁੰਦੇ, ਕੋਈ ਮਾੜੀ ਮੋਟੀ ਚੀਜ਼
ਹਾਂ, ਆਪ ਵੀ ਖਾਣਾ ਹੰਢਾਉਣਾ ਵਿਚਾਰਾ, ਉਹ ਤਾਂ ਹੁਣ 15 ਦਿਨਾਂ ਤੋਂ ਆਉਂਦਾ।
ਹਾਂ, ਉਹ ਤਾਂ ਹੁਣ ਇੱਕ ਵਾਰੀ ਉਹ ਨੀ ਪੁੱਛਦਾ ਕਿ ਉਹਨੂੰ ਤਾਂ ਜਮਾ ਹੀ ਹੈ ਨੀ ਵੀ ਮੇਰਾ ਘਰ ਪਰਿਵਾਰ ਆ ਇਹ। ਹੁਣ ਇਹੀ ਸੋਚ ਸੋਚ ਕੇ ਬੈਠੀ ਸਾਂਗੀ, ਮੈਂ ਕਿਹਾ ਹੁਣ ਕਰਾਂ ਤਾਂ ਕਰਾਂ ਕੀ, ਚੰਗਾ ਹੋ ਗਿਆ ਤੂੰ ਆ ਗਈ।
ਉਹਦੇ ਵਾਸਤੇ ਵੀ ਗਲਤ ਆ ਗੱਲ ਵੀ ਆਪਦਾ ਪਰਿਵਾਰ ਤੋਂ ਆਪਦਾ ਦਸੀਂ ਦਿਨੀਂ 15 ਦਿਨੀਂ ਆਪਦਾ ਘਰੇ ਆ ਕੇ ਪਤਾ ਪੁੱਛੇ, ਦੱਸੇ, ਆਪਦਾ ਖਰਚਾ ਪੁੱਛਾ, ਉੱਥੇ ਬੈਠਾ ਵੀ ਪੁੱਛ ਸਕਦਾ ਵੀ ਘਰੇ ਕੋਈ।
ਉਹਨੇ ਤਾਂ ਮਾਂ ਦੇ ਪੁੱਤ ਨੇ ਫੋਨ ਨੀ ਲਾਉਣਾ ਮੈਨੂੰ, ਕਦੇ ਵੀ ਨੀ ਲਾ ਕੇ ਪੁੱਛਦਾ ਵੀ ਤੂੰ ਠੀਕ ਆ, ਜਵਾਕ ਠੀਕ ਆ। ਉਹਨੂੰ ਤਾਂ ਜਿਵੇਂ ਬੇਬੇ ਨੇ ਕਹਿਤਾ ਬਸ ਉਵੇਂ ਹੀ ਠੀਕ ਆ।
ਨਹੀਂ, ਉਹਦੇ ਵਾਸਤੇ ਵੀ ਮਾੜੀ ਗੱਲ ਆ ਫਿਰ।
ਮੈਂ ਤਾਂ ਇੰਨੀ ਪਰੇਸ਼ਾਨ ਹੋਈ ਪਈ ਆ ਨਾ, ਹੁਣ ਕਾਹਦੀ ਗੱਲ ਆ। ਹੁਣ ਉਹ ਨਿੱਕਾ ਜਿਹਾ ਜਵਾਕ, ਉਹਨੂੰ ਨਾਲ ਅਗਲੇ ਪੈਸੇ ਵੀ ਤਾਂ ਤਾਂ ਹੀ ਦੇਣਗੇ ਮੈਨੂੰ, 10,000 ਦੇਣਾ ਅਗਲੇ ਨੇ।
ਹਾਂ, ਤੇ ਫਿਰ ਇਹ ਤਾਂ ਕੁਝ ਕਰਨ ਵੀ ਨਹੀਂ ਦਿੰਦਾ ਗਾ।
ਹਾਂ, ਤੇ ਇਹਨੇ ਤਾਂ ਮੁੰਡਾ ਨਹੀਂ ਰੱਖਿਆ ਕਰਨਾ।
ਹਾਂ।
ਹੁਣ ਗਾਲਾਂ ਦੇਈ ਜਾਂਦੀ ਹੋਣੀ ਆ ਬੈਠੀ, ਮੈਂ ਦੱਸ ਕੇ ਹੀ ਨਹੀਂ ਗਈ ਸਾਂ।
ਅੱਛਾ।
ਮੈਂ ਤਾਂ ਚੁੱਪ ਕਰਕੇ ਜਾ ਵੜੀ ਸੀ ਤੜਕੇ, ਮੇਰਾ ਬਾਹਲਾ ਹੀ ਮਨ ਖਰਾਬ ਸੀਗਾ ਤੇ ਮੈਂ ਚੁੱਪ ਕਰਕੇ ਚਲੀ ਗਈ ਤੇ ਹੁਣ ਗਾਲਾਂ ਵੇਖੀ ਜਾਈ ਦਿੰਦੀ ਹੋਣੀ ਆ ਘਰੇ।
ਆਂਦੀ ਹੋਣੀ ਖਣੀ ਕਿੱਥੇ ਆ, ਆਈ ਨੀ ਹਜੇ।
ਹਾਂ, ਵੀ ਤੜਕੇ ਦੀ ਗਈ ਵੀ ਆ।
ਵੇਖ ਲਾ, ਸਾਰਾ ਦਿਨ ਨਿਕਲ ਜਾਂਦਾ ਮੇਰਾ, ਪੱਠਾ ਡੱਕਾ ਪਾ, ਧਾਰਾਂ ਡੋਕੇ ਕੱਢ, ਹੈਂ।
ਅੱਛਾ।
ਸਾਰਾ ਘਰ ਦਾ ਧੰਦਾ ਕਰਨਾ, ਜਵਾਕਾਂ ਨੂੰ ਸਾਂਭਣਾ, ਫਿਰ ਵੀ
ਨਹੀਂ ਤੇ 1-1:30 ਵਜੇ ਤਾਈਂ ਤਾਂ ਤੇਰਾ ਘਰ ਦਾ ਹੀ ਨਹੀਂ ਸਵਾਰਿਆ ਜਾਂਦਾ ਗਾ, ਤੇ ਤੂੰ ਕਿੱਥੋਂ ਜਾ ਵੜੇਂਗੀ ਉੱਥੇ ਬੁਟੀਕ ਤੇ?
ਇਹੋ ਤਾਂ ਮੈਂ ਸੋਚਦੀ ਆ, ਹੁਣ ਤੂੰ ਦੱਸ ਮੈਨੂੰ ਮੈਂ ਕਰਾਂ ਕੀ?
ਹੁਣ ਮੈਂ ਕੀ ਦੱਸਾਂ ਵੀ ਜੇ ਹੁਣ ਉਹ ਘਰੇ ਹੋਵੇ ਤਾਂ ਉਹਨੂੰ ਛੋਹਰ ਨੂੰ ਕਹੀਏ ਵੀ ਭਾਈ ਆਪਦਾ ਤੂੰ ਟਾਈਮ ਨਾਲ ਆਪਦਾ ਇਹਨਾਂ ਨੂੰ ਖਰਚਾ ਪੱਠਾ ਪਾਇਆ ਕਰ, ਤੇ ਟਾਈਮ ਨਾਲ ਆਪਦਾ ਤੂੰ ਫੋਨ ਤੇ ਪੁੱਛਿਆ ਕਰ ਜਵਾਕਾਂ ਜੱਲਿਆਂ ਦਾ, ਆਪਦਾ ਇਹਦਾ ਪਰਿਵਾਰ ਦਾ।
ਚੱਲ ਇੱਕ ਵਾਰੀ ਮੈਂ ਇਹਦਾ ਮੂੰਹ ਸੁੰਘਦੀ ਆ ਜਾ ਕੇ ਵੀ ਕੀ ਬੋਲਦੀ ਆ ਹੁਣ।
ਹਾਂ।
ਤੇ ਫਿਰ ਮੈਂ ਇਹਨੂੰ ਫੋਨ ਲਾ ਕੇ ਪੁੱਛਦੀ ਆ ਵੀ ਮੈਂ ਦੱਸ ਹੁਣ ਕੀ ਕਰਾਂ। ਜੇ ਤਾਂ ਇਹਨੇ ਮੈਨੂੰ ਕਿਹਾ ਵੀ ਤੂੰ ਲੱਗ ਜਾ, ਫਿਰ ਤਾਂ ਮੈਂ ਲੱਗ ਜੂੰਗੀ, 9 ਵਜੇ ਨਾਲ ਤੁਰ ਜਾ ਕਰੂੰਗੀ। ਆਪੇ ਫਿਰ ਕੰਮ ਵਾਲੀ ਰੱਖ ਲੂਗੀ ਘਰੇ ਕੋਈ।
ਆਹੋ, ਫਿਰ ਆਪੇ ਇੱਕ ਪਾਸਾ ਹੀ ਹੋਊਗਾ ਫਿਰ, ਜਾਂ ਤਾਂ ਇਹ ਕੰਮ ਵਾਲੀ ਰੱਖੂਗੀ ਤੇ ਜਾਂ ਫਿਰ ਤੈਨੂੰ ਖਰਚਾ ਦੇਊਗੀ।
ਹਾਂ, ਚੱਲ ਚੱਲੀਏ ਘਰੇ, ਨਾਲ ਚਾਹ ਘੁੱਟ ਪੀ ਆਈਏ।
ਚੱਲ।
ਤੂੰ ਵੀ ਆ ਜਾ। ਚੱਲ।
ਚੱਲ ਆ ਤੁਰ।
ਖਲੋ ਜਾ, ਚੁੰਨੀ ਜਿਹੀ ਲੈ ਲਾਂ। ਸੱਚੀ ਇਹੀ ਮੇਰੇ ਤਾਂ ਮਨ 'ਚ ਟੈਨਸ਼ਨ ਬਣੀ ਪਈ ਸੀ ਵੀ ਮੈਂ
ਟੈਨਸ਼ਨ ਤਾਂ ਹੋ ਹੀ ਜਾਂਦੀ ਆ ਫਿਰ, ਭੋਰਾ ਭੋਰਾ ਜਵਾਕ ਆ, ਘਰ 'ਚ ਪੈਸਾ ਧੇਲਾ ਤਾਂ ਚਾਹੀਦਾ ਹੀ ਆ ਘਰੇ।
ਚੱਲ ਬੰਦਾ ਫੋਨ ਤਾਂ ਵੀ ਫੋਨ ਹੀ ਕਰ ਲੂਗਾ ਚੱਲ ਬੰਦਾ, ਜਮੇ ਹੀ ਨੀ ਵੀ ਇਹਨੂੰ ਤਾਂ ਪਰਵਾਹ ਹੈਗੀ। ਪੇਕਿਆਂ ਤੇ ਜਾ ਕੇ ਬਹਿੰਦੀ ਆ ਤਾਂ ਭੈੜਾ ਲੱਗਦਾ, ਅਗਲਾ ਕਹੂ ਬੰਦਾ ਘਰੇ ਹੈ ਨੀ।
ਪੇਕੀ ਵੀ ਨੀ ਬੈਠਾ ਜਾਂਦਾ ਗਾ, ਰੋਜ਼ ਤਾਂ ਪੇਕੀ ਵੀ ਨੀ ਬੈਠਾ ਜਾਂਦਾ।
ਨਾਲੇ ਜਵਾਕ, ਇੰਨੀ ਮੈਂ ਤਾਂ ਪਰੇਸ਼ਾਨ ਹੋਈ ਪਈ ਆ ਨਾ।
ਪਰੇਸ਼ਾਨੀ ਤਾਂ ਹੁੰਦੀ ਆ ਫਿਰ ਘਰੇ।
ਗਾਂਹ ਵੀ ਭਰਜਾਈਆਂ ਦਾ ਰਾਜ ਆ, ਪਿਓ ਹੈ ਨੀ ਸਿਰ ਤੇ, ਉਹਨਾਂ ਨੂੰ ਕਿਵੇਂ ਤੰਗ ਕਰਾਂ ਜਾ ਕੇ, ਹੈਂ? ਅਗਲੀਆਂ ਥੋੜੇ ਦਿਨ ਰੱਖਣਗੀਆਂ, ਮੁੜ ਕੇ ਨੱਕ ਬੁੱਲ ਕੱਢਣ ਲੱਗ ਪੈਣਗੀਆਂ।
ਉਹ ਤਾਂ ਕੱਢਦੀਆਂ ਹੀ ਆ ਬਈ, ਉਹ ਤਾਂ ਮਾਂ ਪਿਓ ਹੁੰਦੇ ਤੋਂ ਵੀ ਕੱਢਦੀਆਂ। ਉਹ ਤਾਂ ਮਾਂ ਪਿਓ ਹੁੰਦੇ ਤੋਂ ਵੀ ਕੱਢਦੀਆਂ, ਉਹ ਤਾਂ ਕੱਢਣੇ ਕੱਢਣੇ ਉਹਨਾਂ ਨੇ ਤਾਂ।
ਕੁੜੀ ਦੀ ਪੜ੍ਹਾਈ ਆ, ਉਹ ਖਰਾਬ ਹੋ ਜੂਗੀ, ਆਪ ਤਾਂ ਸੌ ਪਾਸੇ ਸੋਚਦੀ ਆ।
ਤਾਂ ਹੀ ਤਾਂ ਨੇ।
ਇਹਨਾਂ ਨੂੰ ਐਂ ਖਣੀ ਕਿਉਂ ਨੀ ਨਿਕਲਦੀ ਇੱਥੋਂ।
ਨਹੀਂ ਫਿਰ ਜੇ ਹੁਣ ਖਰਚਾ ਦੇਊਗੀ ਤਾਂ ਤੂੰ ਆਪਦਾ ਘਰੇ ਟਿਕ ਜਾ, ਤੇ ਨਹੀਂ ਫਿਰ ਭਾਈ ਆਪਦਾ ਚੱਕ ਮਹਿੰਗੀ।
ਮੈਨੂੰ ਐਂ ਲੱਗਿਆ ਜਿਵੇਂ ਕਿਸੇ ਨੇ ਬਾਜ ਮਾਰੀ ਹੁੰਦੀ ਪਿੱਛੋਂ, ਤਾਂ ਹੀ ਵੇਂਹਦੀ ਸਾਂ।
ਅੱਛਾ।
ਤੇ ਉਹ
ਤੂੰ ਹੁਣ ਇੰਨਾ ਪਰੇਸ਼ਾਨ ਹੋਈ ਬੈਠੀ ਆ, ਗੱਲ ਕੀ ਹੋਈ ਹੈ ਤੜਕੇ?
ਗੱਲ ਤੜਕੇ ਕੀ ਦੱਸਾਂ ਤੈਨੂੰ?
ਹਾਂ।
ਤੜਕੇ ਆਇਆ ਸੀ ਭਾਈ ਰਾਸ਼ਾ।
ਅੱਛਾ।
ਤੇ ਮੈਂ ਨਾ ਆਖਿਆ ਚੱਲ ਜਵਾਕਾਂ ਵਾਸਤੇ ਦੋ ਸੂਟ ਲੈ ਲਾਂ, ਹੈਂ।
ਹਾਂ।
ਤੇ ਸੂਟ ਲੈਣ ਲੱਗੀ ਤੇ ਉਹ ਸੀਗੇ, ਮਤਲਬ ਦੋਹੇ ਸੂਟ ਬਣੇ 1200 ਦੇ।
ਅੱਛਾ।
600 ਰੁਪਏ ਦਾ ਇੱਕ ਸੂਟ ਸੀਗਾ।
ਅੱਛਾ।
ਤੇ ਲੱਗ ਗਈ ਬੋਲਣ।
ਹਾਂ।
ਕਹਿੰਦੀ ਤੈਨੂੰ ਤਾਂ ਸ਼ਰਮ ਹੀ ਨਹੀਂ ਆਉਂਦੀ।
ਹਾਂ।
ਤੇਰਾ ਪਿਓ ਕਮਾਈ ਦਿੰਦਾ, ਤੂੰ ਫਲਾਨਾ ਕਰਦੀ ਆ, ਤੂੰ ਕਹਿੰਦੀ ਜਦੋਂ ਕਦੋਂ ਘੇਰ ਕੇ ਖੜ ਜਾਂਦੀ ਜਾਂਦੇ ਆਉਂਦੇ ਨੂੰ। ਹੁਣ ਜਵਾਕਾਂ ਦੇ ਲੀੜੇ ਥੋੜੇ ਆ ਕਿ ਹੁਣ ਤੂੰ ਲੈਣ ਲੱਗ ਪਈ, ਫਲਾਨਾ ਕਰਨ ਲੱਗ ਪਈ, ਹੈਂ। ਤੇ ਮੈਂ ਕਹਿਣ ਲੱਗ ਗਈ ਵੀ ਫਿਰ ਕੀ ਹੋ ਗਿਆ ਵੀ ਬੇਬੇ, ਤੇਰੇ ਕੋਲ ਥੋੜੇ ਪੈਸੇ ਆ ਵੀ ਇੰਨੇ ਨੋਟ ਨੇ, ਫਿਰ ਕੀ ਇਹਦੇ ਵਿੱਚੋਂ 1200 ਰੁਪਈਆ ਦੇ ਦੇਂਗੀ ਤਾਂ। ਤੇ ਬਸ ਇੱਥੋਂ ਹੀ ਲੱਗ ਪਈ ਬੋਲਣ ਮੈਨੂੰ, ਆਂਦੀ ਕਰ ਲਾ, ਆਪਦਾ ਕਰਕੇ ਖਾ ਲਾ, ਮੈਨੂੰ ਨੀ ਪਤਾ ਐ ਉਹ ਬੰਦਾ ਤਾਂ ਤੇਰਾ ਕਹਿੰਦੀ ਮੂੰਹ ਨੀ ਵਿਖਾਉਂਦਾ 15 ਦਿਨ। ਮੈਂ ਕੀ ਕਰਾਂ, ਤੁਹਾਡੇ ਘਰਾਂ ਦੇ ਖਰਚੇ ਚੱਕਾਂ ਕਿ ਤੇਰਾ ਪੂਰੇ ਕਰਾਂ ਮੈਂ ਲੀੜੇ ਲੱਤੇ ਆਏ।
ਅੱਛਾ।
ਇਸੇ ਗੱਲ ਤੋਂ ਮੈਂ ਤਾਂ ਫਿਰ ਪਰੇਸ਼ਾਨ ਹੋ ਕੇ ਚੁੱਪ ਕਰਕੇ ਜਾ ਵੜੀ ਸਾਂ। ਹੁਣ ਵੇਖੋ ਕੀ ਬੋਲਦੀ ਆ, ਹੁਣ ਵੇਖੀਂ ਕਲੇਸ਼ ਪਾਊਗੀ ਜਾਂਦੀ ਨਾ।
ਅੱਛਾ।
ਤੜਕੇ ਦੀ ਗਈ ਵੀ ਐ, ਨਾ ਜਵਾਕਾਂ ਦਾ ਫਿਕਰ ਐ, ਨਾ ਘਰ ਦੇ ਕੰਮ ਦਾ ਫਿਕਰ ਐ, ਹਜੇ ਤੱਕ ਨਹੀਂ ਮੁੜੀ। ਮੇਰਾ ਤੇ ਜੀ ਕਰਦਾ ਮੁੰਡੇ ਨੂੰ ਫੋਨ ਕਰਾਂ ਤੇ ਉਹਨੂੰ ਆਖਾਂ ਵੀ ਭਾਈ ਜਵਾਕਾਂ ਜੁਕਾਂ ਦਾ ਕੋਈ ਹਾਲ ਨਹੀਂ। ਉਹ ਤਾਂ ਤੜਕੇ ਨਿਕਲ ਜਾਂਦੀ ਤੇ ਆਥਣੇ ਵੜਦੀ ਐ।
ਜਦੋਂ ਵੜ ਗਈ ਘਰੇ ਨੂੰ ਵੇਖ ਲੈ ਵੜਦੀ।
ਹੁਣ ਤੜਕੇ ਦੀ ਗਈ ਵੀ ਸੀ ਕਿ ਕਿੱਥੇ ਉੱਜੜੀ ਸਾਂ?
ਉੱਜੜੀ ਸਾਂ, ਆਪਦੇ ਕਰਮਾਂ ਨੂੰ ਰੋਨੀ ਆ, ਉੱਜੜੀ ਸਾਂ ਹੀ ਮੈਂ ਹੋਰ।
ਕਰਮਾਂ ਨੂੰ ਰੋਂਦੀ ਆ, ਜਵਾਕਾਂ ਦਾ ਕੋਈ ਫਿਕਰ ਨਹੀਂ ਤੈਨੂੰ?
ਜਵਾਕਾਂ ਦੇ ਫਿਕਰ ਨੂੰ ਨਵਾ ਧਵਾ ਕੇ ਗਈ ਆ, ਰਜਾ ਪਜਾ ਕੇ ਗਈ ਆ, ਮੈਂ ਕਿਹੜਾ ਉਹਨਾਂ ਨੂੰ ਭੁੱਖੇ ਛੱਡ ਕੇ।
ਅੱਛਾ, ਤੜਕੇ ਦੀ ਉੱਠ ਗਈ, ਜਵਾਕਾਂ ਨੂੰ ਮੁੜ ਕੇ ਨਾ ਚਾਹ ਨਾ ਪਾਣੀ, ਨਵਾ ਧਵਾ ਕੇ ਉੱਠ ਗਈ, ਵੇਖਾਂ ਆਹ ਫਿਰਦੇ ਲਿਬੜੇ ਤਿਬੜੇ।
ਲਿਬੜੇ ਤਿਬੜੇ ਫਿਰ ਮੈਂ ਤਾਂ ਆਪਦਾ ਕੋਈ ਮਰਨਾ ਕਰਨਾ ਹੀ ਆ, ਜਦੋਂ ਤੂੰ ਤਾਂ ਜਿੰਦਰਾ ਲਾ ਕੇ ਰੱਖ ਲੈਨੀ ਆ ਤੇ ਇੱਥੋਂ ਤਾਂ 100 ਮੰਗੇ ਤਾਂ 50 ਦਿੰਨੀ ਆ ਤੂੰ।
ਤੂੰ ਮੇਰੀ ਗੱਲ ਸੁਣ, ਤੈਨੂੰ ਰੋਟੀ ਨਹੀਂ ਮਿਲਦੀ ਕਿ ਕੱਪੜਾ ਨਹੀਂ ਮਿਲਦਾ?
ਹੁਣ ਮੈਂ ਕੱਲੇ ਕੱਪੜੇ ਲੀੜੇ ਮਿਲਦੇ, ਰੋਟੀ ਮਿਲਦੀ ਤੇ ਮੇਰੇ ਹੋਰ ਕੋਈ ਰੀਝਾਂ ਹੈ ਨਹੀਂ ਵੀ ਜਿਹੜਾ ਕੋਈ ਮੈਨੂੰ ਵੀ ਕੋਈ
ਤੇ ਸਾਰੀਆਂ ਰੀਝਾਂ ਲਾਹੁਣੇ।
ਚਾਰ ਛਿੱਲੜ ਚਾਹੀਦੇ ਹੁੰਦੇ ਕੋਲੇ।
ਚਾਹੀਦੇ ਚਾਰ ਛਿੱਲੜ।
ਮੈਂ
ਤੁਹਾਨੂੰ ਤਾਂ ਅੱਜ ਜਿੰਦਰਾ ਫੜਾ ਦੀ, ਅੱਜ ਗੁਰਸਰ ਲੜਾ ਕੇ ਪਰੇ ਹੋਵੋਗੇ।
ਹਾਂ, ਮੈਂ ਤਾਂ ਕਮਲੀ ਆ ਜਿਹੜੀ ਗੁਰਸਰਲੇ ਉਡਾਈ ਜਾਊ, ਮੈਨੂੰ ਕਾਹਨੂੰ ਕਬੀਲਦਾਰੀ
ਮੇਰੀ ਪੋਤਰੀ ਮੁਟਿਆਰ ਹੁੰਦੀ ਜਾਂਦੀ, ਪੜ੍ਹਾਉਣਾ ਸਕੂਲ 'ਚ। ਤੈਨੂੰ ਚਾਰ ਛਿੱਲੜ ਦੇ ਦੇ, ਚਾਰ ਮੁੰਡੇ ਨੂੰ ਦੇ ਦੇ, ਤੇ ਮੈਂ ਤਾਂ ਬੈਠੀ ਰਵਾਂ ਉਵੇਂ, ਤੇ ਜਵਾਕਾਂ ਨੂੰ ਮੈਂ ਕਿੱਥੇ ਲਾਊਂ?
ਚੱਲ ਕੋਈ ਨਹੀਂ, ਥੋੜਾ ਘਣਾ ਖਰਚਾ ਵੀ ਦੇ ਦਿਆ ਕਰ।
ਤੇ ਖਰਚਾ ਸਾਰਾ ਹੀ ਮਿਲ ਹੀ ਜਾਂਦਾ। ਉਹਦੇ ਕੰਮ ਦਾ ਪਤਾ ਕਰਕੇ ਆਈ ਆ?
ਮੈਂ ਤਾਂ ਕੰਮ ਦਾ ਪਤਾ ਕਰਕੇ ਆਈ ਆ।
ਆ ਡਾਂਗ ਦੀਂਹਦੀ ਆ ਕਿ ਨਹੀਂ?
ਮੈਂ ਨਹੀਂ ਤੇਰੀ ਡਾਂਗ ਜਾਣਦੀ, ਮੈਂ ਤਾਂ ਤੇਰੇ ਕੰਮ ਤੇ ਜਾਣਾ।
ਆਹੋ, ਬਾਹਰੋਂ ਪੈਰ ਕੱਢ ਕੇ ਵਿਖਾ ਮੈਨੂੰ।
ਲੈ ਦੇਖ ਲੈ ਚਾਚੀ, ਐਂ ਕਰਦੀ ਆ, ਬਾਹਰ ਪੈਰ ਵੀ
ਕੰਮ ਕਰਨਾ, ਕੰਮ ਕਰਨਾ। ਘਰ ਦਾ ਨਹੀਂ ਹੁੰਦਾ ਗਾ।
ਥੋੜਾ ਘਣਾ ਦੂਜਾ ਤੂੰ ਕਰ ਦਿਆ ਕਰ, ਪੈਸਾ ਧੇਲਾ ਦੇ ਦਿਆ ਕਰ ਇਹਨੂੰ।
ਮੈਂ ਕਿਸੇ ਨੂੰ ਨਹੀਂ ਪੈਸਾ ਦੇਣਾ, ਮੈਂ ਜਵਾਕ ਪੜ੍ਹਾਉਣੇ।
ਤੇ ਦੂਜਾ ਨਾ ਇਹ ਘਰ ਦਾ ਵੀ ਹੁਣ ਤੈਨੂੰ ਪਤਾ ਕਿੰਨਾ ਕੰਮ ਆ, ਆਪਦਾ ਘਰ ਦਾ ਵੀ ਕਰਨਾ। ਜੇ ਹੁਣ ਬਾਹਰ ਕੰਮ ਕਰਨ ਜਾਊਗੀ ਤੇ ਸ਼ਰਮ ਕਿਹਨੂੰ ਆ?
ਤੇ ਬਾਹਰ ਜਾ ਹੀ ਨਹੀਂ ਸਕਦੀ, ਮੈਂ ਤਾਂ ਜਿੰਦਰਾ ਲਾ ਦੂੰ। ਬਾਹਰ ਕਿੱਥੇ ਜਾਊਗੀ ਕੰਮ ਕਰਨ ਇਹ?
ਫਿਰ
ਜੇ ਤੈਨੂੰ ਮੈਂ ਰੋਜ਼ 2000 ਵਰਤੂੰ ਦੇ ਤੇ ਘਰੇ ਰਹੂਗੀ ਤੇ ਨਹੀਂ, ਨਹੀਂ ਰਹਿੰਦੀ।
ਮੈਂ ਤਾਂ ਕਰੂੰਗੀ ਕੰਮ। ਉਹ ਕੰਜਰ, ਉਹ ਜਿਹੜਾ 15 ਦਿਨ ਹੋ ਗਏ ਜਾ ਕੇ ਬੈਠੇ ਨੂੰ, ਇੱਕ ਵਾਰੀ ਵੀ ਫੋਨ ਕਰਕੇ ਨਹੀਂ ਪੁੱਛਦਾ ਵੀ ਤੂੰ
ਹਾਂ, ਤੇ ਉਹਨੇ ਕੰਮ ਨਹੀਂ ਕਰਨੀ, ਤੇਰੇ ਗੋਡੇ ਨਾਲ ਬੈਠਾ ਰਵੇ।
ਹਾਂ, ਉਹ ਤਾਂ ਤੇਰੀ ਉਹ ਬੋਲੀ ਹੀ ਬੋਲਦਾ। ਹੁਣ ਤਾਂ ਜਿਵੇਂ ਤੂੰ ਕਹੇਂਗੀ ਉਹਨੇ ਤਾਂ ਉਵੇਂ ਹੀ ਕਰਨਾ। ਉਹਦੇ ਭਾਅ ਦੀ ਤਾਂ ਮੈਂ ਹੈ ਹੀ ਨਹੀਂ, ਉਹਦੇ ਭਾਅ ਦੀ ਤਾਂ ਕੰਮ ਵਾਲੀ ਲਿਆ ਕੇ ਛੱਡਤੀ ਬਸ। ਉਹਦੇ ਨੂੰ ਮਰੀ ਜਾਵਾਂ, ਖਪੀ ਜਾਵਾਂ, ਉਹਨੇ ਨਹੀਂ ਬੰਦੇ ਨੇ ਫੋਨ ਲਾ ਕੇ ਪੁੱਛਣਾ।
ਦਵਾਈ ਨਹੀਂ ਮਿਲਦੀ ਤਾਂ ਦੱਸ, ਬਿਮਾਰ ਸ਼ਮਾਰ ਨਹੀਂ ਲੈ ਕੇ ਨੀ ਜਾਂਦੇ ਤਾਂ ਦੱਸ, ਲੀੜਾ ਕੱਪੜਾ ਤੇ ਰਹਿੰਦੀ ਆ ਤਾਂ ਦੱਸ। ਜੇ ਐਵੇਂ ਗੁਰਸ਼ਰਨ ਲੜਾਉਣ ਵਾਸਤੇ ਤਾਂ ਬਈ ਮੇਰੇ ਕੋਲ ਹੈ ਨਹੀਂ। ਮੈਂ ਤਾਂ ਆਪਦੀ ਪੋਤਰੀ ਪੜ੍ਹਾਉਣੀ ਆ, ਪੋਤਰਾ ਪੜ੍ਹਾਉਣਾ, ਹੁਣ ਸਾਲ ਨੂੰ ਫੇਰ ਉਹਨੂੰ ਲਾ ਦੇਣਾ।
ਤੂੰ ਨਾ ਦੇ ਮੈਨੂੰ ਗੁਰਸ਼ਰਲੇ ਡਾਉਣ ਨੂੰ ਤੇ ਮੈਨੂੰ ਕੰਮ ਤੇ ਜਾਣ ਦੇ, ਮੈਂ ਤਾਂ ਕੰਮ ਤੇ ਕਿਵੇਂ ਨਹੀਂ ਜਾਣਾ?
ਕੰਮ ਕੁਮ ਤਾਂ ਨਹੀਂ ਜਾਣਾ ਕਿਤੇ ਵੀ।
ਮੈਂ ਤਾਂ ਜਾਊਂਗੀ ਕੰਮ ਤੇ।
ਚੱਲ ਤੜਕੇ ਤੂੰ ਤੁਰੀ ਤੇ ਮੈਂ ਤੈਨੂੰ ਹਟਾਊਂ।
ਬਸ ਕੋਈ ਨਹੀਂ, ਮੈਂ ਤੈਨੂੰ ਜਾ ਕੇ ਵਿਖਾਊਂ ਕੰਮ।
ਚੱਲ ਠੀਕ ਆ ਫਿਰ, ਦੋਵਾਂ ਦਾ ਗੱਲਾਂ
ਜਾ ਕੇ ਕੀ, ਅੱਜ ਆਥਣੇ ਹੀ ਜਾਣਾ, ਮੈਂ ਤਾਂ ਗੱਲ ਕਰਕੇ ਆਉਣੀ ਮੈਂ।
ਤੇ ਆਥਣੇ ਮੈਨੂੰ ਪੈਰ ਤਾਂ ਕੱਢ ਕੇ ਵਿਖਾ।
ਮੈਂ ਤਾਂ ਜਾਊਂ।
ਇਹ ਨਾ ਤੂੰ ਜਾਣੀ ਵੀ ਮੁੰਡਾ ਘਰੇ ਹੈ ਨਹੀਂਗਾ ਤੇ ਮੈਂ
ਚਾਹ ਦੀ ਘੁੱਟ ਪੀ ਕੇ ਤੇ ਤੈਨੂੰ ਦੱਸਣ ਹੀ ਆਈ ਸਾਂ ਵੀ ਮੈਂ ਆਥਣੇ 8 ਵਜੇ ਆਉਣਾ, ਮੈਂ ਤਾਂ ਜਾਣਾ ਹੁਣੇ ਕੰਮ ਤੇ।
ਕਿਤੇ ਨਾ 8 ਵਜੇ ਆਉਣਾ, ਨਾ 10 ਵਜੇ ਆਉਣਾ।
ਡੈਮੋ ਦੇ ਜਾ, ਕੇ ਵਿਖਾ, ਕੱਟ ਕੇ ਵਿਖਾ ਜਾ ਮੈਨੂੰ, ਤੇ ਮੈਂ ਤਾਂ ਜਾਣਾ ਹੀ ਜਾਣਾ।
ਉਹ ਜਵਾਕ
ਮੈਂ
ਉਹ ਜਵਾਕਾਂ ਨੂੰ ਸੰਭਾਲ ਤੇ ਰੋਟੀ ਟੁੱਕ ਕਰ।
ਮੈਥੋਂ ਨਹੀਂ, ਮੈਂ ਤਾਂ ਨਿੱਕਾ ਨਾਲ ਲੈ ਕੇ ਜਾਨੀ ਤੇ ਕੁੜੀ ਰੱਖ ਕੋਲੇ, ਮੈਂ ਤਾਂ ਜਾਨੀ ਆ।
ਨਾ ਨਿੱਕੇ ਨੂੰ ਨਾਲ ਲੈ ਕੇ ਜਾਣਾ, ਨਾ ਤੂੰ ਜਾਣਾ। ਮੈਂ ਫੋਨ ਕਰਦੀ ਆ ਤੇ ਉਹਦੇ ਆਏ ਤੋਂ ਨਿਬੇੜ ਲਈ, ਫਿਰ ਜਿਵੇਂ ਹੋਊਗੀ ਕਰ ਲਾਂਗੇ।
ਉਹਦਾ ਮੈਨੂੰ ਕੋਈ ਨਹੀਂ, ਜਦੋਂ ਉਹ ਨਹੀਂ ਮੈਨੂੰ ਪੁੱਛਦਾ ਤੇ ਮੈਨੂੰ ਵੀ ਉਹਦੀ ਕਾਹਦੀ ਟੈਨਸ਼ਨ।
ਉਹਨੂੰ ਵੀ ਚਾਹੀਦੀ ਆ, 15-15 ਦਿਨ ਉੱਥੇ ਬੈਠਾ ਰਹਿੰਦਾ।
ਤੇ ਉਹ ਵਿਹਲਾ ਬੈਠਾ?
ਉਹਨੂੰ ਵੀ ਚਾਹੀਦੀ ਆ ਵੀ ਚੱਲ ਘਰੇ ਫੋਨ ਕਰਕੇ ਪੁੱਛ ਸਕਦਾ।
ਨਹੀਂ, ਉਹ ਵਿਹਲਾ ਬੈਠਾ ਉੱਥੇ?
ਹਾਂ। ਫੋਨ ਕਰਕੇ ਤਾਂ ਪੁੱਛ ਹੀ ਸਕਦਾ ਵੀ ਘਰੇ ਖੈਰ ਸੁੱਖ ਆ, ਜਵਾਕਾਂ ਜੱਲਿਆਂ ਦਾ ਕਿਵੇਂ।
ਬਸ ਮੈਂ ਨਹੀਂ ਜਾਣਦੀ, ਲੜ ਬੋਲ, ਮੈਂ ਜਾਨੀ, ਮੈਂ ਤਾਂ ਚਾਹ ਦੀ ਘੁੱਟ ਪੀ ਕੇ ਤੇ ਜਾਨੀ ਆ ਜਵਾਕਾਂ।
ਕਿਤੇ ਨਹੀਂ ਜਾਣਾਗਾ, ਇੱਥੇ ਬਾਹਰ ਨਿਕਲ ਕੇ ਵਿਖਾ ਪੈਰ। ਕੰਮ ਤੇ ਆਂਹਦੀ ਮੈਂ ਜਾਣਾ।
ਤੇ ਕਰ ਲੈਣ ਦੇ ਫਿਰ।
ਕਰ ਲੈ ਤੇ ਡਾਂਗ ਦੇਣੀ ਆ ਕਿ ਨਹੀਂ?
ਡਾਂਗ ਦਿੰਦੀ ਆ ਫਿਰ, ਚੱਲ ਉਹਨੂੰ ਵੀ, ਉਹ ਆਂਹਦੀ ਮੈਨੂੰ ਖਰਚਾ ਪੱਠਾ ਚਾਹੀਦਾ ਫਿਰ ਹੁਣ।
ਖਰਚਾ ਪੱਠਾ ਸਾਰਾ ਦਿਨ ਘਰੇ ਜਿਹੜਾ ਖਰਚਾ ਕਰੋ।
ਹਾਂ।
ਸਬਜ਼ੀ ਨਹੀਂ ਜੁੜਦੀ ਕਿ ਹੋਰ ਚੀਜ਼ ਨਹੀਂ ਜੁੜਦੀ।
ਜੇ ਉਹਨੂੰ ਕਰਨਾ ਉਹਨੇ ਕੰਮ ਸ਼ੌਂਕ ਆ ਉਹਨੂੰ ਕਰਨ ਦਾ ਤੇ ਕਰ ਲੈਣ ਦੇ।
ਮੈਂ ਚੱਸ ਕੇ ਨਹੀਂ ਪੂਰੇ ਹੋਣ ਦੇਣੇ, ਬਾਹਰ ਨਹੀਂ ਮੈਂ ਨਿਕਲਣ ਦੇਣਾਗਾ। ਅੱਜ ਮੈਨੂੰ ਪਤਾ ਨਹੀਂ ਲੱਗਿਆ ਵੀ ਉੱਠ ਗਈ ਹੈ, ਨਹੀਂ ਮੈਂ ਲਿਆਉਂਦੀ ਗੁੱਤੋਂ ਫੜ ਕੇ ਉੱਥੋਂ।
ਵੇ ਉੱਥੋਂ ਵੀ ਫਿਰ ਬੇਜ਼ਬਾਨੀ ਹੋਊਗੀ ਉੱਥੋਂ ਵੀ ਹੁਣ।
ਹੋ ਜਾਏ ਬੇਜ਼ਬਾਨ।
ਉਹਨਾਂ ਨੇ ਟਾਈਮ ਕਰਕੇ ਆਈ ਆ ਵੀ ਇੰਨੇ ਵਜੇ ਮੈਂ ਆ ਜਾ ਕਰੂੰਗੀ।
ਟਾਈਮ ਕਰਕੇ ਆਈ ਹੈ, ਯਾਦ ਹੀ ਰੱਖੂਗੀ।
ਆ ਲੈ ਫੜ ਚਾਹ ਦੀ ਘੁੱਟ ਪੀ ਲੈ। ਤੇ ਮੈਂ ਤਾਂ ਜਾਣਾ। ਪੀਣੀ ਪੀ ਲੈ, ਨਹੀਂ ਪੀਣੀ ਨਾ ਪੀ, ਮੈਂ ਚੱਲੀ।
ਮੈਂ ਨਹੀਂ ਪੀਣੀ ਚਾਹ, ਆ ਪਈ ਤੁਹਾਡੀ ਚਾਹ।
ਮੈਂ ਤਾਂ ਜਾਨੀ ਆ।
ਆ ਚੱਲ ਤੁਰ ਤੇ ਮੈਂ ਮਗਰੇ ਆਉਣੀ।
ਆ ਜਾ, ਮਗਰੇ ਆ ਜਾ, ਤੂੰ ਕਰ ਲੈ ਕੀ ਕਰੇਂਗੀ। ਹਾਂ।
ਤਮਾਸ਼ਾ ਬਣਾਈ ਫਿਰਦੀ ਆ। ਰੋਜ਼ ਜਾਣਾ, ਰੋਜ਼ ਜਾਣਾ, ਲੈ ਦੱਸ। ਚਾਹ ਪਾਣੀ ਨਹੀਂ ਇਹਨੂੰ ਜੁੜਦਾਗਾ, ਰੋਟੀ ਨਹੀਂ ਜੁੜਦੀ, ਕੱਪੜਾ ਨਹੀਂ ਜੁੜਦਾਗਾ, ਕੰਮ ਕਰਕੇ ਖਾਊਗੀ ਇਹ।
ਸ਼ੁਭ, ਸ਼ੁਭ।
ਰਹਿਣਾ, ਰਹਿਣਾ ਨਹੀਂ।
ਮੈਂ ਤਾਂ ਜਾਣਾ।
ਚੱਲ ਫਿਰ ਤੋਰਾਂ।
ਚੱਲ ਆ ਪੁੱਤ ਚੱਲੀਏ। ਮੈਂ ਤਾਂ ਮੁੰਡਾ ਨਾਲ ਲੈ ਕੇ ਜਾਊਂ।
ਚੱਲ ਵਾਪਸ ਹੋ।
ਬੇਬੇ, ਮੈਂ ਨਹੀਂ ਰਹਿਣਾ, ਮੈਂ ਉਹਨਾਂ ਨਾਲ ਗੱਲ ਕਰਕੇ ਆਈ ਆ, ਮੈਂ ਜ਼ਬਾਨੋਂ ਬੇਜ਼ਬਾਨ ਵੇਲਾ ਚਾਚੀ ਨੂੰ ਕਹਿ ਦੇ ਮੈਨੂੰ ਕੁੱਟ ਧੱਕੇ ਨਾ ਮਾਰੇ, ਮੈਂ ਤਾਂ ਜਾਊਂਗੀ।
ਨਹੀਂ, ਨਹੀਂ, ਇੱਧਰ ਆ ਚਾਚੀ ਤੂੰ।
ਮੈਂ ਜਾਣਾ।
ਨਹੀਂ, ਨਹੀਂ, ਚੱਲ।
ਫਿਰ ਮੈਂ ਤਾਂ ਜਾਊਂਗੀ ਅੱਜ।
ਆ ਡਰਦੀ ਨਹੀਂ ਗਈ। ਮੁੜ ਪਿੱਛੇ। ਚਾਚੀ ਪਰੇ ਆ ਜਾਣੀ, ਤੇਰੇ ਵੀ ਲੱਗ ਦੂਗੀ। ਚੱਲ।
ਕਿੱਡਾ ਇਹ ਲਹੂ ਪੀ ਖੜੀ ਆ, ਮੈਨੂੰ ਨਾ ਮਰਨ ਦਿੰਦੀ ਆ, ਨਾ ਜੀਣ ਦਿੰਦੀ ਆ। ਕਿੱਥੇ ਮੇਰੇ ਏਡੀ ਮਗਰ ਪਾਈ ਆ ਭੈੜੀ।
ਚਾਚੀ ਨੂੰ ਵਾਧੂ ਸੂਹ ਹੈ ਨਹੀਂ, ਘੱਟ ਸੂਹ ਆ, ਨੂੰ ਆਂਹਦੀ ਮੁੜਿਆ ਨਾ ਮੁੜ, ਨਾ ਮੁੜ।
ਮੁੜਿਆ, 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 ਮੈਂ ਤਾਂ ਜਾਣਾ ਬਸ, ਤੂੰ ਬਹਿ ਆਰਾਮ ਨਾਲ, ਮੇਰੇ ਉੱਥੇ ਜਲੂਸ ਨਾ ਕੱਢ ਪਿੰਡ ਦੇ ਵਿੱਚ।
ਮੈਂ ਜਲੂਸ ਕੱਢੂ ਪੂਰਾ।
ਮੈਂ ਉਹਨਾਂ ਨਾਲ ਗੱਲ ਕਰਕੇ ਆਈ ਤੇ ਮੈਂ ਜਾਣਾ ਹੀ ਜਾਣਾ।
ਕੀ ਗੱਲ ਕਰਕੇ ਆਈ ਆਂ?
ਕੰਮ ਦੀ ਗੱਲ ਕਰਕੇ ਆਈ।
ਹਾਂ, ਵੀ ਸਾਡੇ ਘਰੇ ਰੋਟੀ ਨਹੀਂ ਪੱਕਦੀ। ਜਲੂਸ ਤਾਂ ਤੂੰ ਕੱਢਦੀ ਫਿਰਦੀ ਆ। ਹੁੰਦਿਆਂ ਖੁੰਦਿਆਂ ਜਾ ਕੇ ਕੰਮ ਕਰਦੀ ਆ।
ਚੱਲ ਗਏ, ਮੈਂ ਤਾਂ
ਮੈਂ ਤਾਂ ਬਹਿ ਆਰਾਮ ਨਾਲ, ਡਾਂਗ ਆ ਮੇਰੇ ਕੋਲੇ।
ਐਂ ਕਰਦੀ ਆ, ਕਿੰਨਾ ਠਿੱਠ ਕਰਦੀ ਆ ਮੈਨੂੰ, ਵੇਖ ਲਾ। ਪੈਸਾ ਧੇਲਾ ਵੀ ਨਹੀਂ ਆਖੇ ਮੈਂ ਦੇਣਾ ਤੇ ਤੈਨੂੰ ਕੰਮ ਵੀ ਨਹੀਂ ਕਰਨ ਦੇਣਾ, ਉਹ ਵੀ ਇਹਦੇ ਮਗਰ ਲੱਗ।
ਮੈਂ ਪੈਸਾ ਧੇਲਾ ਪੈਸਾ ਧੇਲਾ ਮੈਂ ਕੁਛ ਨਹੀਂ ਦੇਣਾਗਾ, ਘਰ ਦਾ ਖਰਚਾ ਕੱਢੂੰਗੀ, ਜਵਾਕ ਪੜ੍ਹਾਉਂਗੀ।
ਮੈਂ ਕਿੱਧਰ ਨੂੰ ਜਾਵਾਂ? ਬਸ ਫਿਰ ਮੈਂ ਤੇਰੀ ਬੰਨ੍ਹੀ ਨਹੀਂ ਹੈਗੀ ਜਾਂ ਤੂੰ ਮੈਨੂੰ ਮੁੱਲ ਖਰੀਦਿਆ।
ਬਸ।
ਮੈਂ ਤਾਂ ਜਾਨੀ ਆ, ਤੂੰ ਮੇਰੇ ਮਾਰ ਕੇ ਵਿਖਾ ਡਾਂਗ।
ਏਦਾਂ ਤਾਂ ਮੌਤ ਦੇ ਦੇਵੇ ਰੱਬ ਐ ਜੇ ਘਰ ਨਾਲੋਂ ਤਾਂ।
ਪਰ ਇਹਦਾ ਚਾਚੀ ਤੇਰੇ ਠੋਕੂੰਗੀ ਤਾਂ।
ਕਿੱਡਾ ਮੈਨੂੰ ਢਿੱਟ ਕੀਤਾ ਇਹ ਬੁੜੀ ਨੇ।
ਆਉਂਦਾ ਨਾ ਉਹਨੂੰ ਮੈਂ
ਐਡੀ ਮੇਰੇ ਮਗਰ ਪਾਈ ਹੋਈ ਐ।
ਮੈਂ ਉਹਨੂੰ ਕਹਿੰਦੀ ਆ ਕਰ ਪੇਕਿਆਂ ਨੂੰ ਫੋਨ ਤੇ ਸੱਦ ਇਹਨਾਂ ਨੂੰ ਦੋ ਜਣਾਂ ਨੂੰ।
ਬਸ ਮੈਂ ਹੁਣੇ ਜਾ ਵੜਦੀ ਪੇਕਿਆਂ ਨੂੰ, ਤੂੰ ਕੀ ਫੋਨ ਕਰੇਂਗੀ?
ਬਈ ਆ ਕਿ ਨਹੀਂ?
ਮੈਂ ਹੁਣੇ ਜਾਂਦੀ ਪੇਕਿਆਂ ਚਾਚੀ ਮੈਨੂੰ ਨਾ ਮੈਂ ਪੇਕੇ ਜਾਊਂਗੀ।
ਇਹ ਆਉਣਾ ਤੂੰ ਆਖੀ ਵੀ ਉਹ ਘਰੇ ਹੈ ਨਹੀਂ, ਮੈਂ ਡਾਲ ਦੂੰ।
ਤੂੰ ਵੀ ਫੜਾ ਡਾਂਗ।
ਇਹ ਨਹੀਂ।
ਇਹ ਨਹੀਂ ਡਾਂਗ ਫੜਾਉਣੀ, ਡਾਂਗ ਨਾਲ ਤਾਂ ਕੰਮ ਚੱਲਣਾ।
ਪੇਕਿਆਂ ਤੇ ਜਾਨੀ ਆ ਮੈਂ ਬਸ।
ਜਾਂਦੀ ਆ ਪੇਕਿਆਂ ਤੇ ਇਹ।
ਮੈਂ ਨੀ ਜਾਂਦੀ ਕੰਮ ਤੇ। ਚੱਲ ਆ ਪੁੱਤ ਚੱਲੀਏ।
ਇਹ ਪੁੱਤ ਨੂੰ ਵੀ ਛੱਡ, ਇੱਥੇ ਰਹਿ, ਚੱਲ ਉੱਥੇ ਬੈਠ।
ਮੈਂ ਨਹੀਂ ਬਹਿਣਾ।
ਮੈਂ ਨਹੀਂ, ਮੈਂ ਡਾਂਗ ਮਾਰੂ ਸਿਰ 'ਚ।
ਤੂੰ ਮਾਰ ਦੇ।
ਆਹੋ।
ਮਾਰ ਦੇ ਜਾ, ਮਾਰ।
ਚੱਲ ਉੱਧਰ।
ਮੈਂ ਨਹੀਂ ਬਹਿਣਾ, ਮੈਂ ਤਾਂ ਜਾਣਾ ਹੀ ਜਾਣਾ।
ਕੀ ਕੰਮ ਇਹ ਇਹ ਡਾਂਗ ਕੰਮ ਕਰਦੀ ਸਾਰੇ।
ਕਰ ਦੇ ਤੂੰ ਵੀ।
ਚੱਲ। ਇਹ ਤਾਂ ਭੂਤ ਨੇ ਨੱਚਦੇ ਡਾਂਗ
ਕਿੱਡਾ ਇਹਨੇ ਉਹ ਕੰਜਰ ਨੂੰ ਫੋਨ ਲਾਉਣੀ ਹੈ ਮੈਂ, ਕਿੱਡਾ ਇਹਨੇ ਠੱਟ ਕੀਤਾ ਮੈਨੂੰ।
ਮੈਂ ਕੋ ਰੋਜ਼ ਰੋਜ਼ ਬਾਹਰੋਂ ਪਾਈ ਦੀ ਹੈ।
ਦੇ ਚਾਚੀ ਫੋਨ ਫੜਾ ਆਪਦਾ, ਮੈਨੂੰ ਕਹਿੰਦੀ ਵੇਲਾ ਡਾਂਗਾ ਨਾ ਕੁੱਟਦੀ ਹੈ ਤੇਰੀ ਮਾਂ ਮੈਨੂੰ।
ਲੈ ਫੜ ਫੜ।
ਇਹ ਥੋੜਾ ਵੀ ਉਹ ਘਰੇ ਆਏਂਗੇ, ਤੂੰ ਕੌਲੇ ਕੱਚਦੀ ਫਿਰੇ। ਹਾਂ।
ਹੈਲੋ।
ਪੂਰਾ ਫੜਾ।
ਕੀ ਗੱਲ ਆ? ਮੈਂ ਫੋਨ ਵੀ ਨਹੀਂ ਕਰਨ ਦਿੰਦੀ।
ਆ ਫੋਨ ਤੂੰ ਕਾਹਦੇ ਵਾਸਤੇ ਦਿੱਤਾ?
ਮੈਨੂੰ ਮੁੱਲ ਤਾਂ ਨਹੀਂ ਖਰੀਦਿਆਗਾ।
ਗੱਲ ਤਾਂ ਕਰ ਲੈਂਦਾ ਉਹਨੂੰ।
ਨਹੀਂ ਕਰਨੀ ਗੱਲ।
ਮੁੰਡੇ ਨਾਲ ਹੀ ਕਰਦੀ ਗੱਲ ਉਹ।
ਤੂੰ ਚੱਲ ਉਧਰ, ਮੁੰਡੇ ਨਾਲ ਨਹੀਂ ਕਰਦੀ ਗੀ, ਚੱਲ।
ਵੇਲਾ ਹੁਣ ਤੈਨੂੰ ਵੀ ਘਰੋਂ ਭਜਾਉਂਦੀ ਆ, ਭੈੜੀ ਆ।
ਆਹੋ।
ਮੈਂ ਤਾਂ ਜਾਊਂਗੀ, ਪਰੇ ਹੋ ਜਾ।
ਆ ਜਾ ਫਿਰ ਗਾਂਹ।
ਚੱਲ ਬਸ।
ਪਰ ਆ ਜਾ ਕਰ, ਮੈਂ ਕਿੱਥੇ ਜਾਣਾ ਕਿੱਧਰ?
ਹਾਂ, ਮੈਂ ਜਾਣਾ ਹੀ ਜਾਣਾ, ਇਹਨੂੰ ਫੜ ਕੇ ਰੱਖ, ਮੈਂ ਤਾਂ ਜਾਊਂਗੀ। ਕਿੱਡਾ ਇਹਨੇ ਮੇਰਾ ਲਹੂ ਪੀਤਾ। ਆ ਜਾ ਪੁੱਤ, ਭੱਜਿਆ, ਮੈਂ ਨਹੀਂ ਰਹਿੰਦੀ ਇਹੋ ਜਿਹੀ ਕੋਲੇ।
ਤੂੰ ਇੱਧਰ ਆ, ਛੱਡ ਕੇ ਇੱਧਰ ਮਰ।
ਕਿੰਨਾ ਜ਼ੋਰ ਆ, ਉਹ ਤਾਂ ਇਹ ਤਾਂ ਉੱਠਿਆ ਨਹੀਂ ਜਾਂਦਾ, ਹੁਣ ਵੇਖ ਕਿਵੇਂ ਭੱਜਦੀ ਆ।
ਹੋਰ ਫਿਰ ਤਾਂ ਭੱਜਣਾ ਹੀ ਆ, ਫਿਰ ਮੁੜ ਕੇ ਆਉਣਾ ਨੀ, ਫਿਰ ਡੱਗਣਾ।
ਹੁਣ ਸਾਡਾ ਤਾਂ ਹੈਗਾ ਛੋਲਿਆਂ ਨੂੰ ਕੁੱਟਾ ਇਹਨੂੰ।
ਕਿੱਥੋਂ ਮੇਰੇ ਇਹ ਜੀ ਮਗਰ ਪਾਈ ਆ। ਉਹ ਕੰਜਰ ਨੂੰ ਆ ਜਾਂਦੇ, ਮੈਂ
ਤੇ ਤੂੰ ਵੀ ਮੈਨੂੰ ਵੇਖਦੀ ਸੀ ਨਾ ਵੀ ਨਿੱਤ ਲੜਾਈ ਪਾਊਗੀ।
ਅੱਡ ਕਰ ਦੇ।
ਚੱਲ ਬਸ।
ਮੈਂ ਨੀ ਇਹ ਬੁੜੀ ਦੇ ਨਾਲ ਰਹਿ ਸਕਦੀ। ਹਾਂ।
ਆਦੀ ਆ ਤੂੰ, ਉਹ ਤਾਂ ਬਾਹਰ ਫਿਰਦਾ ਤੇ ਮੈਂ ਆਪਾਂ ਘਰੇ ਦੋਵੇਂ।
ਮੈਂ ਨਹੀਂ ਰਹਿਣਾ ਤੇਰੇ ਨਾਲ ਬਸ ਅੱਜ ਤੋਂ ਬਾਅਦ ਨਾ
ਆਪਾਂ ਤਮਾਸ਼ਾ ਤਮਾਸ਼ਾ ਵਿਖਾਉਣਾ ਲੋਕਾਂ ਨੂੰ ਬਸ।
ਜਿੱਦਾਂ ਮਰਜ਼ੀ ਕੰਮ ਕਰਾ, ਮੈਂ ਨਹੀਂ ਰਹਿੰਦੀ ਤੇਰੇ ਨਾਲ।
ਤੂੰ ਨਾ ਵਿਆਹੀ ਨਹੀਂ, ਰਾਤ ਕੰਮ ਕਰਾਈ ਜਾਂਦੇ।
ਨਾਲੇ ਤੇ ਛਿੱਤਰ ਮਾਰਦੀ ਹੈ, ਨਾਲੇ ਕੋਈ ਪੈਸਾ ਟਕਾ ਨਹੀਂ ਦਿੰਦੀ, ਨਾਲੇ ਕੋਈ ਕੰਮ ਧੰਦੇ ਨਹੀਂ ਕਰਦੀ।
ਸਬਜ਼ੀ ਬਣਾ, ਸਬਜ਼ੀ, ਰੋਟੀ ਖਾਣੀ।
ਮੈਥੋਂ ਨੀ ਬਣਾਈ, ਤੂੰ ਸਬਜ਼ੀ ਬਣਵਾ ਲੈ ਜੀ ਤਾਂ ਬਣਵਾਉਣੀ ਆ।
ਚੱਲ ਉੱਠ ਕੋਈ।
ਰੋਟੀ ਖਾਣੀ।
ਨਾਲੇ ਤੇ ਇਹਦੇ ਛਿੱਤਰ ਖਾਓ, ਨਾਲੇ ਇਹਨੂੰ ਪਕਾ ਕੇ ਦਿਓ ਰੋਟੀਆਂ।
ਖਣੀ ਇਹ ਕਦੋਂ ਵੱਡਾ ਹੋਊਗਾ ਵੀ ਮੇਰੀ ਜਾਨ ਛੁੱਟੂਗੀ ਇਹਨਾਂ ਤੋਂ।
ਇਹ ਤਾਂ ਵੱਡਾ ਹੋ ਗਿਆ ਸਮਝ।
ਕੋਈ ਨਹੀਂ, ਮੈਂ ਨਹੀਂ ਤੇਰੇ ਵਾਂਗੂ ਕਰਦੀ ਜਿਵੇਂ ਤੂੰ ਡਾਂਗ ਠਾਲ ਲੈਂਦੀ ਐ ਨਿੱਤ ਰੋਜ਼।
ਐਵੇਂ ਡਾਂਗ ਉੱਠੂਗੀ।
ਐਵੇਂ ਡਾਂਗ ਉੱਠ, ਤੂੰ ਮੈਨੂੰ ਮੁੱਲ ਨਹੀਂ ਖਰੀਦਿਆ। ਕੋਈ ਨਹੀਂ, ਦਿਨ ਚੜ੍ਹਨ ਦੇ, ਸਵੇਰੇ ਨਹੀਂ ਮੈਂ ਰਹਿੰਦੀ, ਭਲਾ ਕੁਛ ਹੋ ਜੇ।
ਨਾ ਰਹੀਂ ਤੂੰ ਸਵੇਰੇ, ਤੇਰੇ ਕੀ ਜ਼ਰੂਰਤ ਆ ਪੈਰ ਪੱਟ ਜੇ। ਇਹ ਥੋੜਾ ਆ ਵੀ ਮੁੰਡਾ ਘਰੇ ਹੈ ਤਾਂ ਤੂੰ ਕਦੇ ਉੱਧਰ ਕਦੇ ਉੱਧਰ, ਬਿਨਾਂ ਪੁੱਛੇ ਤਾਂ ਕੰਮ ਪੁੱਛਦੀ ਫਿਰਦੀ ਆ। ਤੜਕੇ ਰੋਟੀ ਨਹੀਂ ਜੁੜੀ ਸੀ ਤੈਨੂੰ, ਕੰਮ ਪੁੱਛਣ ਗਈ ਸਾਂ। ਤੂੰ ਮੈਨੂੰ ਦੱਸ ਕੇ ਗਈ ਸੀ?
ਮੈਂ ਤਾਂ ਮਰਨਾ ਹੀ ਆ ਜਦੋਂ ਪੈਸਾ ਟਕਾ ਨਹੀਂ ਦਿੰਦੀ। ਬੈ ਲਾ ਕੇ ਰੱਖ ਲਈ ਜਿੰਦਰਾ, ਹਿੱਕ ਤੇ ਧਰ ਕੇ ਲੈ ਜੀਂ ਇਹਨਾਂ ਨੂੰ।
ਮੈਂ ਆਪਦੇ ਜਵਾਕ ਪੜ੍ਹਾਉਣੇ ਆ।
ਪੜ੍ਹਾਉਣੇ ਆ ਤੂੰ?
ਆਹੋ। ਚੁੱਪ ਕਰ।
ਮੈਥੋਂ ਨਹੀਂ ਪੱਕਦੀ ਰੋਟੀ, ਦਿੰਨੀ ਆ ਤੈਨੂੰ ਤੱਤੇ ਫੁਲਕੇ ਲਾਹ ਲਾਹ ਕੇ।
ਚੱਲ ਚੱਲ ਉੱਠ ਉੱਠ।
ਮੈਂ ਨਹੀਂ ਪਕਾਉਂਦੀ ਰੋਟੀ।
ਗੋਭੀ ਪਈ ਆ, ਪੀਹ ਚੱਲ ਕੇ।
ਕਿਵੇਂ ਮਾਰਦੀ ਐ ਧੱਕੇ, ਜਾ, ਮੈਥੋਂ ਨਹੀਂ ਪੱਕਦੀਆਂ।
ਆਹੋ, ਚੱਲ ਚਾਚੀ ਤੂੰ ਵੀ ਆਪਦੇ ਘਰ ਨੂੰ।
ਮੈਂ ਤਾਂ ਜਾ ਹੀ ਵੜ।
ਆਹੋ, ਕੀ ਤਮਾਸ਼ਾ ਬਣਾਇਆ। ਚੱਲ ਹੋਇਆ ਬੰਦਾ ਕਿਤੇ ਲੜ ਪਿਆ ਤਾਂ ਲੜ ਪਿਆ ਸਹੀ, 24 ਘੰਟੇ ਲੜਾਈ, 24 ਘੰਟੇ। ਬਿਨਾਂ ਪੁੱਛਣ ਤੋਂ, ਬਿਨਾਂ ਤਾਂ ਕੰਮਾਂ ਤੇ ਭਾਲਦੀ ਫਿਰਦੀ ਐ।